ਆਹ ਵੇਖੋ ਜੀ ਤਰਨ ਤਾਰਨ ਦੇ ਗੋਦਾਮ। ਹਾਂ, ਆਂਹਦੇ ਸਾਡਾ ਰਾਹ ਬੜਾ ਵਧੀਆ। ਆਹ ਵੇਖੋ, ਆਹ ਸਾਡੀ ਗੱਡੀ ਫਸੀ ਪਈ। ਮੁੜ ਕੇ ਆਖ ਦਿੰਦੇ, ਭਾਜੀ ਤੁਸੀਂ ਸਾਡੀਆਂ ਵੀਡੀਓ ਨੈੱਟ ਤੇ ਪਾਈ ਜਾਂਦੇ ਜੇ। ਇਹ ਤਰਨ ਤਾਰਨ ਜ਼ਿਲ੍ਹਾ, ਜੰਡਿਆਲਾ ਰੋਡ, ਨਵੇਂ ਗੋਦਾਮ ਬਣੇ ਆ, ਉੱਥੇ ਗੱਡੀ ਖਲੋਤੀ ਆ। ਜੇ ਸਾਡੇ ਵਰਗੇ ਵੀਡੀਓ ਪਾਉਂਦੇ ਤਾਂ ਉਹਨਾਂ ਨੂੰ ਮਿਰਚਾਂ ਲੱਗਦੀਆਂ ਵੀ ਇਹ ਵੀਡੀਓ ਕਿਉਂ ਪਾਉਂਦੇ ਆ। ਤੇ ਦੱਸੋ, ਵੀਡੀਓ ਨਾ ਪਾਈਏ ਤੇ ਹੋਰ ਕੀ ਕਰੀਏ? ਗੱਡੀਆਂ ਓਂ ਤੜਾ ਲਈਆਂ ਵਾ। 1 ਤਰੀਕ ਦੀ ਗੱਡੀ ਭਰੀ ਤੇ 2 ਤਰੀਕ ਨੂੰ ਐਂਟਰੀ ਕੀਤੀ ਤੇ 9 ਤਰੀਕ ਨੂੰ ਸੈਂਪਲ ਲਿਆ, 8 ਨੂੰ। ਅੱਜ ਖਾਲੀ ਕਰਨ ਨੂੰ ਵਾੜੀ ਆ ਤੇ ਅੱਜ ਫਸ ਗਈ ਆ। ਆਹ ਜੰਡਿਆਲਾ ਰੋਡ ਤੇ ਕਦੀ ਆ ਕੇ ਵੇਖੋ ਕੁੜੀਆਂ, ਲਾਈਨਾਂ ਲੱਗੀਆਂ ਉੱਧਰ ਵੀ ਤੇ ਉੱਧਰ ਵੀ। ਤੇ ਇਹ ਨਵੇਂ ਗੋਦਾਮ ਬਣੇ ਆ ਤੇ ਪਾਣੀ ਪਾਣੀ ਹੋਇਆ ਫਿਰਦਾ। ਵੇਖੋ, ਇਹ ਨਵੇਂ ਗੋਦਾਮ ਆ। ਜਦੋਂ ਤਰਨ ਤਾਰਨ ਤੋਂ ਜੰਡਿਆਲੇ ਨੂੰ ਜਾਈਏ, 1000 ਰੁਪਈਆ ਖਾਲੀ ਕਰਾਈ ਲੈਂਦੇ, 1100। ਆਹ 10 ਫੁੱਟ ਦਾ ਫਰਕ ਆ। ਇਹਨਾਂ ਨੂੰ ਆਖਿਆ ਤੁਸੀਂ ਚੱਲ 500 ਵੱਧ ਲੈ ਲਿਓ, ਆਂਹਦੇ ਨਾ, ਅਸੀਂ ਤੇ 5000 ਲੈਣਾ। ਪੰਜ ਦਾ ਵੀ ਛੇ ਹੋ ਜੇ ਤੇ ਥੋੜ੍ਹਾ। ਆਹ ਵੇਖੋ, ਪਿੱਛੋਂ ਸਾਰੀ ਤੋੜ ਲਈ ਟੋਚਨ ਪਾ ਪਾ ਕੇ। ਹਾਂ, ਹੁਣ ਇਹਨਾਂ ਦੇ ਕੇਸ ਨਾ ਕਰੀਏ ਤੇ ਕੀ ਕਰੀਏ? ਮਾਰੀ ਦਿਆਂ ਇਹੋ ਹੀ ਕਰਨਾ। ਆਹ ਵੇਖੋ ਕੀ ਹਾਲ ਬਣਿਆ। ਪੰਜ ਫਸੀਆਂ ਸੀ, ਮੇਰੀ ਫਸੀ ਰਹਿ ਗਈ। ਆਹ ਲਾਗੇ ਆ, ਐਡੀ ਦੂਰ ਪੈ ਅੜਿਆ। ਆਂਹਦੇ ਤੁਸੀਂ ਪੈਸੇ ਦਿਓ ਕੋਲੋਂ ਤੇ ਖਾਲੀ ਕਰਾਓ। ਚਲੋ, ਇਹਨਾਂ ਦਾ ਵੀ ਰੱਬ ਰਾਖਾ।